ਕਰ ਰਹੇ ਸੀ। ਸਮੇਂ ਦੀ ਘਾਟ ਕਾਰਨ ਕਰਕੇ ਥੋੜ੍ਹਾ ਸਮਾਂ ਦਿੱਤਾ ਗਿਆ ਹੈ। ਦਾਸ ਸਮਾਂ ਦਾ ਜਾਚਕ ਹੈ। ਆਉਣ ਵਾਲੇ ਸਾਰੇ ਮਹਾਂਪੁਰਖਾਂ ਨੂੰ ਵੀ ਦਸ ਦਸ ਮਿੰਟ ਦਾ ਹੀ ਸਮਾਂ ਦੇਣ ਦਾ ਹੁਕਮ ਹੈ। ਸੋ ਸਮੇਂ ਦੀ ਘਾਟ ਕਾਰਨ ਕਰਕੇ ਐਡਜਸਟਮੈਂਟ ਕੀਤੀ ਗਈ ਹੈ। ਸੋ ਸਾਰੇ ਮਹਾਂਪੁਰਖਾਂ ਚਰਨਾਂ 'ਚ ਬੇਨਤੀ ਹੈ ਕਿ ਦੱਸੇ ਹੋਏ ਸਮੇਂ ਅਨੁਸਾਰ ਹਾਜ਼ਰੀ ਭਰਨ ਦੀ ਕਿਰਪਾਲਤਾ ਕੀਤੀ ਜਾਏ ਜੀ। ਹੁਣ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਡੰਗੋ ਵਾਲੇ, ਉਹ ਦਸ ਮਿੰਟ ਹਾਜ਼ਰੀ ਭਰਨਗੇ ਜੀ। ਉਸ ਉਪਰੰਤ ਬਾਬਾ ਮਨਜੀਤ ਦੀਪ ਸਿੰਘ ਜੀ ਜੁਝਾਰ। ਹੁਣ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ।
ਵਾਹਿਗੁਰੂ। ਠੀਕ ਹੈ ਜੀ। ਸ੍ਰੀ ਵਾਹਿਗੁਰੂ ਜੀ। ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ
ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ।
ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ
ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ।
ਮੇਰੇ ਪਿਆਰੇ ਸੀਸ ਕਟਾਇਆ ਗੁਰਾਂ, ਮੇਰੇ ਪਿਆਰੇ ਸੀਸ ਕਟਾਇਆ ਗੁਰਾਂ ਨੇ।
ਮੇਰੇ ਪਿਆਰੇ ਸੀਸ ਕਟਾਇਆ ਗੁਰਾਂ ਨੇ। ਮੇਰੇ ਪਿਆਰੇ ਸੀਸ ਕਟਾਇਆ ਗੁਰਾਂ ਨੇ।
ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ
ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ। ਚੌਂਕ ਚਾਂਦਨੀ ਦਿੱਲੀ ਵਿੱਚ ਜਾ ਕੇ ਸੀਸ ਕਟਾਇਆ ਗੁਰਾਂ ਨੇ।
ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਜੋ ਵਚਨ ਕਰ ਦਿੱਤਾ ਉਹਦੇ ਤੇ ਪਹਿਰਾ ਦਿੱਤਾ। ਸਮਾਂ ਮੇਰੇ ਕੋਲੇ ਦਸ ਮਿੰਟ ਸੀ, ਜਿਹਦੇ ਵਿੱਚੋਂ ਤਿੰਨ ਮਿੰਟ ਲੰਘ ਚੁੱਕੇ ਆ। ਜਿਸ ਮਹਾਂਪੁਰਖ ਦੀ ਸੰਗਤ ਕਰਕੇ ਇਹ ਨਿਮਾਣਾ ਸਰੀਰ ਸਤਿਗੁਰ ਦੀ ਗੋਦ ਵਿੱਚ ਬੈਠਣ ਜੋਗਾ ਹੋਇਆ ਹੈ, ਧੰਨ ਸ੍ਰੀ ਹਜੂਰ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਸਿਆੜ ਸਾਹਿਬ ਵਾਲੇ, ਉਹ ਵਚਨ ਕਰਿਆ ਕਰਦੇ, ਬੁਲਾਰਾ ਉਹ ਹੈ ਜੋ ਟਾਈਮ ਦੇ ਵਿੱਚ ਰਹੇ। ਟਾਈਮ ਦਾ ਪਾਬੰਦ ਹੋਣਾ ਜ਼ਰੂਰੀ ਹੈ, ਇਸ ਲਈ ਆਪਾਂ ਉਹਦੇ ਵਿੱਚ ਹੀ ਸਮਾਪਤੀ ਕਰਨੀ ਹੈ।
ਸ਼ਹੀਦ ਦੋ ਤਰ੍ਹਾਂ ਦੇ ਮੰਨਿਆ ਵਿਦਵਾਨਾਂ ਨੇ, ਇੱਕ ਹੈ ਸਾਂਤ ਰਸ, ਇੱਕ ਹੈ ਵੀਰ ਰਸ। ਸਾਂਤ ਰਸ ਸ਼ਹੀਦ ਉਹ ਨੇ ਜਿਨ੍ਹਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ। ਤੱਤੀ ਤਵੀ ਤੇ ਬੈਠ ਗਏ, ਸੀ ਨਹੀਂ ਉਚਾਰੀ। ਬੰਦ ਬੰਦ ਕੱਟੇ ਗਏ, ਮੁਖੋਂ ਸੀ ਨਹੀਂ ਉਚਾਰੀ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਤੋਂ ਜੁਦਾ ਕੀਤਾ ਗਿਆ, ਆਪਣੇ ਬਚਨਾਂ ਤੋਂ ਨਹੀਂ ਫਿਰੇ, ਸੀ ਨਹੀਂ ਉਚਾਰੀ। ਇਹ ਹਨ ਸਾਂਤ ਰਸ ਸ਼ਹੀਦ। ਦੂਸਰੇ ਨੇ ਵੀਰ ਰਸ ਸ਼ਹੀਦ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਲੜਦੇ ਸ਼ਹੀਦ ਹੋਏ, ਵੀਰ ਰਸ ਦੇ ਵਿੱਚ ਆ ਕੇ ਲੜੇ, ਸ਼ਹੀਦ ਹੋ ਗਏ ਮੈਦਾਨੇ ਜੰਗ ਵਿੱਚ। ਇਹਨਾਂ ਨੂੰ ਕਹਿੰਦੇ ਆ ਵੀਰ ਰਸ ਵਾਲੇ ਸ਼ਹੀਦ। ਸੋ ਅੱਜ ਤੱਕ ਕਾਤਲ, ਕਤਲ ਕਰਨ ਵਾਲਾ ਉਸ ਵਿਅਕਤੀ ਕੋਲੇ ਜਾਂਦਾ ਜਿਹਨੂੰ ਕਤਲ ਕਰਨਾ ਹੋਵੇ। ਮੌਤ ਦਾ ਡਰ ਐਸਾ, ਕੋਈ ਮਰਨ ਨੂੰ ਤਿਆਰ ਨਹੀਂ ਹੈ। ਸੰਸਾਰ ਦੇ ਇਤਿਹਾਸ ਵਿੱਚ ਖੋਜ ਕਰ ਲਓ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਖੋਜੋ, ਮੈਨੂੰ ਕੋਈ ਐਸਾ ਨਹੀਂ ਮਿਲਿਆ ਜਿਹੜਾ ਕਾਤਲ ਕੋਲੇ ਆਪ ਗਿਆ ਹੋਵੇ ਕਿ ਮੈਨੂੰ ਕਤਲ ਕਰ ਦੇ। ਵਿਸ਼ਵ ਦੇ ਇਤਿਹਾਸ 'ਚ ਮੇਰੀ ਨਿਗਾਹ ਦੇ ਵਿੱਚ ਜੋ ਮੈਂ ਖੋਜ ਕਰੀ ਹੈ, ਮੈਨੂੰ ਕੋਈ ਐਸਾ ਵਿਅਕਤੀ ਨਹੀਂ ਇਤਿਹਾਸ ਵਿੱਚ ਮਿਲਿਆ ਜਿਹੜਾ ਕਹਿੰਦਾ ਹੋਵੇ ਆ ਗਿਆ ਮੈਂ ਤੇਰੇ ਸਾਹਮਣੇ, ਲੈ ਮੇਰੇ ਤੇ ਜ਼ੁਲਮ ਕਰ ਜਿੰਨਾ ਕਰਨਾ। ਉਹ ਧੰਨ ਗੁਰੂ ਨਾਨਕ ਦੀ ਗੱਦੀ ਦੇ ਵਾਰਸਾਂ ਕੋਲ ਹੀ ਆਈ ਹੈ ਗੱਲ, ਚਾਹੇ ਉਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਹੋਣ, ਚਾਹੇ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹੋਣ। ਮਰਨ ਦੇ ਲਈ, ਕਤਲ ਹੋਣ ਦੇ ਲਈ ਕਾਤਲ ਦੇ ਕੋਲੇ ਜਾਣਾ ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਇਹ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ ਜਿਹੜੇ ਦੁਨੀਆਦਾਰ ਨੇ, ਪਰ ਜਿਨ੍ਹਾਂ ਨੇ ਪਹਿਲਾਂ ਹੀ ਮਰਨਾ ਕਬੂਲ ਕਰ ਲਿਆ। ਇੱਥੇ ਸਿਖਾਇਆ ਕੀ ਜਾਂਦਾ? ਪਹਿਲਾਂ ਮਰਨ ਕਬੂਲ ਕਰ, ਕਬੂਲ ਹੈ ਤੈਨੂੰ। ਉਸ ਮਹਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਪੁਰਬ, ਉਹਨਾਂ ਦੇ ਜਾਨ ਤੋਂ ਵਿਆਹ ਵੱਧ ਪਿਆਰੇ ਗੁਰਸਿੱਖ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ। ਇੱਥੇ ਦੂਹਰਾ ਪਿਆਰ ਹੈ, ਮੱਛਲੀ ਦਾ ਪਾਣੀ ਨਾਲ ਪਿਆਰ ਹੈ, ਪਰ ਪਾਣੀ ਦਾ ਮੱਛਲੀ ਨਾਲ ਨਹੀਂ। ਚਕੋਰ ਦਾ ਚੰਦ ਨਾਲ ਪਿਆਰ ਹੈ, ਪਰ ਚੰਦ ਦਾ ਚਕੋਰ ਨਾਲ ਨਹੀਂ।
ਤੜਪ ਤੜਪ ਕੇ ਪਾਣੀ ਤੋਂ ਮਰਦੀ ਹੈ ਮੱਛਲੀ। ਪਾਣੀ ਦਾ ਪਿਆਰ ਨਹੀਂ ਕਿ ਮੈਂ ਛੱਲ ਮਾਰ ਕੇ ਨਾ ਰਲਾ ਲਾਂ। ਜਦੋਂ ਸੂਰ ਚੰਦਰਮਾ ਨੂੰ ਦੇਖਦੀ, ਚਕੋਰ ਜਿੱਧਰ ਨੂੰ ਚੰਦਰਮਾ ਚੜ੍ਹਦਾ ਹੈ, ਘੁੰਮਦਾ ਹੈ, ਉਧਰ ਨੂੰ ਗਰਦਨ ਘੁਮਾਉਂਦੀ ਹੈ। ਜਦੋਂ ਫਿਰ ਵਿਦਵਾਨਾਂ ਅਨੁਸਾਰ ਸੂਰਜ ਉਦੈ ਹੁੰਦਾ, ਚੰਦਰਮਾ ਦਿਸਣੋਂ ਹਟ ਜਾਂਦਾ, ਬੇਹੋਸ਼ ਹੋ ਜਾਂਦੀ ਹੈ। ਉਹ ਚੰਦਰਮਾ ਦਾ ਪਿਆਰ ਨਹੀਂ ਉਹਦੇ ਨਾਲ। ਜੇ ਦੂਹਰਾ ਪਿਆਰ ਹੈ ਤੇ ਗੁਰੂ ਤੇ ਗੁਰੂ ਦੇ ਸਿੱਖ ਦਾ ਹੈ। ਜੇ ਸਿੱਖ ਗੁਰੂ ਨੂੰ ਪਿਆਰ ਕਰਦਾ ਹੈ ਤਾਂ ਗੁਰੂ ਵੀ ਪਿਆਰ ਕਰਦਾ ਹੈ, ਪਰ ਕਿੰਨਾ ਕੁ ਕਰਦਾ ਹੈ? ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਉਹ ਕਰੋੜਾਂ ਕਦਮ ਅੱਗੇ ਹੋ ਕੇ ਲੈ ਕੇ ਆਉਂਦਾ ਉਹਨੂੰ। ਜਿਹੜਾ ਕੋਈ ਪਿਆਰ ਕਰਦਾ, ਕਰੋੜਾਂ ਗੁਣਾ ਜ਼ਿਆਦਾ ਗੁਰੂ ਪਿਆਰ ਕਰਦਾ ਹੈ। ਐਸੇ ਪਿਆਰ ਦੀ ਸੂਰਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਤਿੰਨ ਜਣੇ ਨਾਲ ਗਏ, ਸ਼ਹੀਦੀਆਂ ਪ੍ਰਾਪਤ ਕਰ ਲੀਆਂ, ਪਰ ਲਾਲਚ ਬਸ ਹੋ ਕੇ ਸਿੱਖੀ ਨਹੀਂ ਛੱਡੀ, ਮੌਤ ਤੋਂ ਡਰ ਕੇ ਸਿੱਖੀ ਨਹੀਂ ਛੱਡੀ। ਪਾਣੀ 'ਚ ਉਬਾਲੇ ਗਏ, ਰੂੰ 'ਚ ਲਪੇਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪੁੱਛਿਆ ਗਿਆ, ਭਾਈ ਮਤੀ ਦਾਸ ਨੂੰ ਤੇਰੀ ਆਖਰੀ ਇੱਛਾ ਕੀ ਹੈ? ਕਹਿੰਦਾ ਇੱਕੋ ਹੀ ਹੈ ਕਿ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਜਦੋਂ ਸੀਸ ਤੇ ਆਰਾ ਚੱਲੇ, ਆਓ ਸਮਾਂ ਮੇਰਾ ਸਮਾਪਤ ਹੈ। ਜਦੋਂ ਸੀਸ ਤੇ ਮੇਰੇ ਆਰਾ ਚੱਲੇ, ਮੇਰਾ ਮੂੰਹ ਗੁਰੂ ਵੱਲ ਹੋਵੇ। ਔਰ ਐਸਾ ਹੀ ਹੋਇਆ। ਐਸੇ ਮਾਨ ਮਹਾਨ ਇਤਿਹਾਸ, ਮਹਾਨ ਨਾਇਕਾਂ ਨੂੰ, ਉਸ ਵਿਦਵਾਨਾਂ ਨੂੰ, ਉਸ ਮਹਾਂਪੁਰਖਾਂ ਨੂੰ ਸਿਜਦਾ ਹੈ ਮੇਰਾ। ਮੈਂ ਧੰਨਵਾਦ ਕਰਦਾ। ਬਹੁਤ ਹੀ ਸਨਮਾਨਯੋਗ ਪੰਥ ਦੀ ਸ਼ਖਸੀਅਤ ਸ੍ਰੀਮਾਨ sant baba ਪ੍ਰਿਤਪਾਲ ਸਿੰਘ ਜੀ, ਸਮੁੱਚਾ ਸੇਵਕ ਜੱਥਾ ਜਿਨ੍ਹਾਂ ਨੇ ਉਪਰਾਲਾ ਕੀਤਾ। ਦਾਸ ਦਾ ਇਹਨਾਂ ਦੇ ਫਰਜ਼ੰਦ ਗੋਬਿੰਦ ਜੀ ਨਾਲ ਬੜਾ ਪ੍ਰੇਮ ਹੈ, ਉਹਨਾਂ ਨੇ ਹੁਕਮ ਲਾਇਆ ਸੀ, ਸੋ ਆਪ ਜੀ ਦੇ ਚਰਨਾਂ 'ਚ ਆਏ ਹਾਂ। ਹਾਜ਼ਰੀ ਇੰਨੀ ਪ੍ਰਵਾਨ ਕਰਿਓ। ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨੇ ਵੀ ਇਹ ਵਿਚਾਰ ਕੀਤੀ ਸੀ ਇੱਥੇ ਆਉਣ ਦੀ, ਸੋ ਉਹ ਕੋਈ ਮਿੱਤਰ ਪਿਆਰੇ ਨੇ, ਇਸ ਲਈ ਗੁਰਮੁਖ ਪਿਆਰਿਓ ਸਾਰੇ ਗੁਰਸਿੱਖਾਂ ਦੀ ਹਾਜ਼ਰੀ ਲਾਉਂਦਾ ਹੈ ਦਾਸ। ਖਿਮਾ ਦਾ ਜਾਚਕ ਹੈ, ਬੇਅੰਤ ਗੁਸਤਾਖੀਆਂ ਆਪਣੇ ਮਾਫ ਕਰਨੀਆਂ। ਮੇਰਾ ਟਾਈਮ ਬਿਲਕੁਲ ਪੂਰਾ ਹੋ ਗਿਆ, ਕੋਈ ਇੱਕ ਮਿੰਟ ਜਾਂ ਸਕਿੰਟ ਘੱਟ ਵੱਧ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।